ਸਤਿ ਸ੍ਰੀ ਅਕਾਲ ਜੀ, VLOG PUNJAB DE channel ਵਿੱਚ ਤੁਹਾਡਾ ਸਵਾਗਤ ਹੈ ਜੀ। ਹੋਰ ਦੱਸੋ ਜੀ, ਕਿਵੇਂ ਹੋ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਆਪਾਂ ਲੱਗੇ ਹਾਂ ਅੱਜ ਦੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਲਓ ਜੀ, ਆਪਾਂ ਲੱਗੇ ਹਾਂ ਵਿਹੜਾ ਸੁੰਬਰਨ ਅਤੇ ਬਾਕੀ ਆਪਣਾ ਸਵੇਰ ਦਾ ਕੰਮ, ਮਤਲਬ ਕਿ ਚਾਹ ਪਾਣੀ ਦਾ ਆਪਣਾ ਕੰਮ ਨਿਬੜ ਗਿਆ ਸੀਗਾ। ਸਵੇਰ ਦਾ ਟਾਈਮ ਆ, ਫਿਰ ਮੈਂ ਲੱਗ ਗਈ ਵਿਹੜਾ ਸੁੰਬਰਨ ਅਤੇ ਕਈ ਵਾਰੀ ਫਿਰ ਹਵਾ ਚੱਲਣ ਲੱਗ ਜਾਂਦੀ ਹੈ, ਇਹਦੇ ਕਰਕੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਵਿਹੜਾ ਸੁੰਬਰ ਦਿੰਦੇ ਹਾਂ ਅਤੇ ਬਾਕੀ ਕੰਮ ਆਪਾਂ ਫੇਰ ਕਰਾਂਗੇ। ਲਓ ਜੀ, ਵਿਹੜਾ ਆਪਾਂ ਸੁੰਬਰ ਲਿਆ ਸੀਗਾ ਅਤੇ ਵਿਹੜਾ ਸੁੰਬਰਨ ਤੋਂ ਪਹਿਲਾਂ ਆਪਾਂ ਮਤਲਬ ਕਿ ਜਿਹੜੇ ਬੂਟੇ ਲਾਏ ਹੋਏ ਸੀਗੇ ਕਿਆਰੀ ਦੇ ਵਿੱਚ, ਬਤਾਊਆਂ ਦੇ ਬੂਟੇ ਲਾਏ ਸੀਗੇ, ਉਹਦੇ ਵਿੱਚ ਆਪਾਂ ਘਾਹ ਕੱਢਣ ਲੱਗ ਗਏ। ਘਾਹ ਕਾਫੀ ਜ਼ਿਆਦਾ ਹੋਇਆ ਹੋਇਆ ਸੀਗਾ ਅਤੇ ਬਾਕੀ ਉਹ ਸਾਫ਼ ਕਰਕੇ ਮੈਂ ਕਿਹਾ ਚੱਲ ਪਹਿਲਾਂ ਪਹਿਲਾਂ ਕੱਢ ਦਿੰਦੀ ਠੰਡੇ ਠੰਡੇ, ਫਿਰ ਦਿਨੇ ਵੀ ਧੁੱਪਾਂ ਹੋ ਜਾਂਦੀ ਆ। ਆਹ ਦੇਖੋ, ਆਪਾਂ ਗੁੱਡ ਕੇ ਐਨ ਵਧੀਆ ਸਾਫ਼ ਕਰਦੇ, ਘਾਹ ਘੂਹ ਐਨ ਕੱਢਤਾ ਅਤੇ ਹੁਣ ਇੱਕ ਦੋ ਦਿਨਾਂ 'ਚ ਆਪਾਂ ਇਹਦੇ ਪਾਣੀ ਲਾਵਾਂਗੇ। ਅਤੇ ਬਾਕੀ ਉਰੇ ਨਿਬੇੜ ਕੇ ਫਿਰ ਮੈਂ ਚਲੀ ਗਈ ਕੱਪੜੇ ਧੋਣ ਅਤੇ ਕੱਪੜਿਆਂ ਦਾ ਸਾਜਰੇ ਸਾਜਰੇ ਨਿਬੜ ਗਿਆ। ਅਤੇ ਆਹ ਦੇਖੋ, ਤੂੜੀ ਆਪਣੀ ਮੈਂਸ ਨੇ ਕਿਵੇਂ ਖੰਡਾਤੀ। ਰਾਤ ਮੈਂਸ ਖੁੱਲ੍ਹ ਗਈ, ਮੈਂਸ ਨੇ ਸਾਰੇ ਹੀ ਗਾਹ ਪਾਤਾ, ਤੂੜੀ ਸਾਰੀ ਖੰਡਾਤੀ। ਲਓ ਜੀ, ਫਿਰ ਆ ਗਿਆ ਜੀ ਮੀਂਹ। ਥੋੜ੍ਹੇ ਕੁ ਚਿਰ ਬਾਅਦ ਫਿਰ ਮੀਂਹ ਆ ਗਿਆ। ਮੀਂਹ ਨੇ ਸਾਰਾ ਹੀ ਮਤਲਬ ਕਿ ਗਿੱਲਾ ਹੀ ਗਿੱਲਾ ਹੋ ਗਿਆ, ਪਾਣੀ ਖੜ੍ਹ ਗਿਆ। ਮੈਂ ਪਾਣੀ ਲਾਉਣ ਨੂੰ ਸਗੋਂ ਹਲੇ ਕਹਿੰਦੀ ਸੀਗੀ, ਚੱਲ ਮੀਂਹ ਨਾਲੇ ਪਾਣੀ ਲੱਗ ਗਿਆ ਅਤੇ ਮੀਂਹ ਕਾਫੀ ਜ਼ਿਆਦਾ ਆ ਗਿਆ ਅਤੇ ਤੂੜੀ ਵੀ ਕਾਫੀ ਗਿੱਲੀ ਹੋ ਗਈ ਸੀਗੀ ਅਤੇ ਮੈਂਸ ਨੇ ਸਾਰੀ ਖੰਡਾਤੀ ਸੀ। ਲਓ ਜੀ, ਆਪਣਾ ਰੋਟੀ ਪਾਣੀ ਦਾ ਨਿਬੜ ਗਿਆ ਸੀਗਾ। ਫਿਰ ਜਿਹੜੇ ਕੱਪੜੇ ਧੋਤੇ ਸੀਗੇ, ਮੈਂ ਕਿਹਾ ਚੱਲ ਸੁੱਕ, ਮਤਲਬ ਕਿ ਸੁੱਕ ਗਏ ਸੀਗੇ ਅਤੇ ਮੈਂ ਕਿਹਾ ਚੱਲ ਇਹਨਾਂ ਨੂੰ ਤਹਿ ਲਾ ਕੇ ਰੱਖ ਦਿੰਦੀ ਹਾਂ ਅਤੇ ਬਾਕੀ ਕੱਪੜੇ ਆਪਾਂ ਹੁਣ ਤਹਿ ਲਾ ਦਈਏ।
ਲੋ ਜੀ, ਆਪਣਾ ਉੱਧਰ ਨਿਬੜ ਗਿਆ ਸੀਗਾ, ਕੱਪੜੇ ਕੁੱਪੜੇ ਤੈਅ ਮਾਰ ਲਏ ਸੀਗੇ ਅਤੇ ਰੋਟੀ ਪਾਣੀ ਦਾ ਨਿਬੜ ਗਿਆ ਸੀਗਾ। ਮੈਂ ਲੱਗ ਗਈ ਰਸੋਈ ਝਾੜਨ, ਕਿਉਂਕਿ ਅੱਜ ਮੀਂਹ ਪਿਆ ਹੋਇਆ ਸੀਗਾ, ਠੰਡਾ ਜਿਹਾ ਮੌਸਮ ਸੀਗਾ, ਇੰਨੀ ਗਰਮੀ ਜ਼ਿਆਦਾ ਹੈ ਨਹੀਂ ਸੀਗੀ। ਮੈਂ ਕਿਹਾ ਚੱਲ ਫਿਰ ਰਸੋਈ ਝਾੜ ਲੈਂਦੀ ਹਾਂ, ਕਿਉਂਕਿ ਗਰਮੀ 'ਚ ਇੰਨਾ ਜ਼ਿਆਦਾ ਫਿਰ ਝਾੜ ਝੜਈਆ ਹੁੰਦਾ ਨਹੀਂ ਹੈਗਾ। ਇਹਦੇ ਕਰਕੇ ਮੈਂ ਕਿਹਾ ਚੱਲ ਠੰਡਾ ਜਿਹਾ ਮੌਸਮ ਆ, ਅੱਜ ਆਪਾਂ ਰਸੋਈ ਝਾੜ ਲੈਂਦੇ ਹਾਂ। ਫਿਰ ਮੈਂ ਲੱਗ ਗਈ ਰਸੋਈ ਦੀ ਜਾਲੀ ਸਾਫ਼ ਕਰਨ ਅਤੇ ਬਾਕੀ ਡੱਬੇ ਡੁੱਬੇ ਆਪਾਂ ਸਾਰੇ ਲਾਹ ਲਏ ਸੀਗੇ। ਆਪਾਂ ਡੱਬੇ ਨੂੰ, ਭਾਂਡਿਆਂ ਨੂੰ, ਕੱਪ ਕੱਪੀਆਂ ਸੀਗੀਆਂ ਸਾਰੀਆਂ, ਇਹਨਾਂ ਨੂੰ ਆਪਾਂ ਧੋ ਸਮਾਰ ਕੇ ਫਿਰ ਆਪਾਂ ਇਹਨਾਂ ਨੂੰ ਭਾਂਡਿਆਂ ਨੂੰ ਸਾਰਿਆਂ ਨੂੰ ਜਾਲੀ ਦੇ ਵਿੱਚ ਰੱਖਾਂਗੇ। ਲੋ ਜੀ, ਆਪਾਂ ਕੰਸਾਂ ਕੁੰਸਾਂ ਸਾਫ਼ ਕਰਤੀਆਂ ਸੀਗੀਆਂ ਅਤੇ ਕੰਸਾਂ 'ਤੇ ਅਖਬਾਰ ਬਦਲਤੇ ਸੀਗੇ ਅਤੇ ਬਾਕੀ ਹਨੇਰੀ ਨਾਲ ਬਹੁਤ ਬੁਰਾ ਹਾਲ ਹੋਇਆ ਸੀਗਾ। ਲੋ ਜੀ, ਆਪਾਂ ਕੰਸ 'ਤੇ ਵੀ ਰੱਖਤੇ ਭਾਂਡੇ ਚਿਣ ਕੇ ਅਤੇ ਬਾਕੀ ਇੱਧਰ ਚਿਮਨੀ 'ਤੇ ਵੀ ਅਤੇ ਇੱਧਰ ਜਾਲੀ 'ਚ ਵੀ ਆਪਾਂ ਭਾਂਡੇ ਸਾਰੇ ਡੱਬੇ ਡੁੱਬੇ ਅਤੇ ਭਾਂਡੇ ਸਾਰੇ ਸਾਫ਼ ਕਰਕੇ ਰੱਖਤੇ। ਲੋ ਜੀ, ਆਪਣਾ ਝਾੜ ਝੜੀਏ ਦਾ ਨਿਬੜ ਗਿਆ ਸੀਗਾ। ਮੈਂ ਲੱਗ ਗਈ ਗੈਸ ਸਾਫ਼, ਪਹਿਲਾਂ ਗੈਸ ਸਾਫ਼ ਕਰਨ ਅਤੇ ਗੈਸ ਸਾਫ਼ ਕਰਕੇ ਫਿਰ ਮੈਂ ਰਸੋਈ 'ਚ ਲਾਇਆ ਪੋਚਾ। ਚਲੋ ਜੀ, ਆਪਣਾ ਹੁਣ ਮਤਲਬ ਕਿ ਰਸੋਈ ਦਾ ਜਿਹੜਾ ਝਾੜ ਝੜਈ ਸੀ ਉਹਦਾ ਨਿਬੜ ਗਿਆ ਸੀਗਾ। ਚਲੋ ਠੀਕ ਹੈ ਜੀ, ਵੀਡੀਓ the and ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਅਗਲੇ ਬਲੌਗ ਨਾਲ। ਧੰਨਵਾਦ ਜੀ।